ਸਿਹਤ ਹਮੇਸ਼ਾ ਦਵਾਈਆਂ ਨਾਲ ਨਹੀਂ ਮਿਲਦੀ। ਕਈ ਵਾਰ ਇਹ ਮਨ ਦੇ ਸਕੂਨ ਅਤੇ ਰੂਹਾਨੀ ਸਕੂਨ ਨਾਲ ਮਿਲਦੀ ਹੈ। ਕਈ ਵਾਰ ਇੱਕ ਦੂਜੇ ਨਾਲ ਹੱਸਣ ਖੇਡਣ ਅਤੇ ਪਿਆਰ ਮੁਹੱਬਤ ਨਾਲ ਵੀ ਸਿਹਤ ਮਿਲਦੀ ਹੈ। ਦੌਲਤ ਇੱਕ ਐਸੀ ਦੀਵਾਰ ਹੈ ਜੋ ਮਨ ਦੀਆਂ ਕਮੀਆਂ ਨੂੰ ਓਹਲੇ ਕਰ ਲੈਂਦੀ ਹੈ, ਪਰ ਗਰੀਬੀ ਆਪਣੀ ਕਮੀ ਨਹੀਂ ਛੁਪਾ ਸਕਦੀ। ਸਵੇਰੇ ਉੱਠ ਕੇ ਪਿਸ਼ਾਬ ਨਾ ਆਵੇ ਤਾਂ ਇਹ ਸਿਹਤ ਖਰਾਬ ਹੋਣ ਦੀ ਨਿਸ਼ਾਨੀ ਹੈ। ਜੋ ਵਿਅਕਤੀ ਇੱਕੋ ਵਾਰ ਬਹੁਤ ਪਾਣੀ ਪੀਂਦਾ ਹੈ, ਉਹ ਜਲਦਬਾਜ਼ ਸੁਭਾਅ ਦਾ ਹੁੰਦਾ ਹੈ। ਜੋ ਲੋਕ ਰਾਤ ਨੂੰ ਭਾਰੀ ਖਾਣਾ ਖਾ ਕੇ ਸੌਂਦੇ ਹਨ, ਉਹਨਾਂ ਦੀ ਉਮਰ ਘੱਟ ਸਕਦੀ ਹੈ। ਜੇ ਬਹੁਤ ਜ਼ਿਆਦਾ ਗੁੱਸਾ ਹੋਵੇ ਤਾਂ ਇਹ ਅੰਦਰੂਨੀ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਅੱਖਾਂ ਵਾਰ-ਵਾਰ ਫੜਕਣਾ ਤਾਂ ਸਮਝੋ ਮਨ ਪਰੇਸ਼ਾਨ ਹੈ। ਪਿੰਜਣੀਆਂ ਵਿੱਚ ਦਰਦ ਹੋਵੇ ਤਾਂ ਨਸਾਂ ਵਿੱਚ ਖੂਨ ਜੰਮਣ ਦਾ ਸੰਕੇਤ ਹੋ ਸਕਦਾ ਹੈ। ਸੀਨੇ ਵਿੱਚ ਜਕੜਨ ਹੋਵੇ ਤਾਂ ਦਿਲ ਠੀਕ ਤਰੀਕੇ ਨਾਲ ਖੂਨ ਪੰਪ ਨਹੀਂ ਕਰ ਰਿਹਾ। ਬਿਨਾਂ ਕਾਰਨ ਵਜ਼ਨ ਘਟੇ ਤਾਂ ਮੈਟਾਬੋਲਿਜ਼ਮ ਖਰਾਬ ਹੋ ਸਕਦਾ ਹੈ। ਹਰ ਵੇਲੇ ਥਕਾਵਟ ਰਹੇ ਤਾਂ ਖੂਨ ਵਿੱਚ ਹੀਮੋਗਲੋਬਿਨ ਦੀ ਕਮੀ ਹੋ ਸਕਦੀ ਹੈ। ਚਮੜੀ 'ਤੇ ਸਫੇਦ ਧੱਬੇ ਆਉਣ ਤਾਂ ਵਿਟਾਮਿਨ ਡੀ ਦੀ ਕਮੀ ਹੋ ਸਕਦੀ ਹੈ। ਰਾਤ ਨੂੰ ਖਾਂਸੀ ਵੱਧ ਜਾਵੇ ਤਾਂ ਫੇਫੜਿਆਂ ਵਿੱਚ ਬਲਗਮ ਜਮ੍ਹਾਂ ਹੋ ਸਕਦੀ ਹੈ। ਬਹੁਤ ਖਾਣਾ ਖਾਣ ਵਾਲੇ ਲੋਕ ਅਕਸਰ ਬਿਮਾਰ ਰਹਿੰਦੇ ਹਨ ਅਤੇ ਉਹਨਾਂ ਦੀ ਸੋਚਣ ਦੀ ਗਤੀ ਹੌਲੀ ਹੋ ਸਕਦੀ ਹੈ। ਕਮਰ ਤੋਂ ਹੇਠਾਂ ਦਰਦ ਹੋਵੇ ਤਾਂ ਰੀੜ੍ਹ ਦੀ ਹੱਡੀ ਵਿੱਚ ਸਮੱਸਿਆਵਾਂ ਹੋ ਸਕਦੀਆਂ ਹਨ। ਹੱਥ ਪੈਰ ਸੁੰਨ ਹੋਣ ਤਾਂ ਖੂਨ ਗਾੜ੍ਹਾ ਹੋਣ ਦਾ ਸੰਕੇਤ ਹੈ। ਪਿਸ਼ਾਬ ਵਿੱਚ ਤੇਜ਼ ਬਦਬੂ ਆਵੇ ਤਾਂ ਇਨਫੈਕਸ਼ਨ ਹੋ ਸਕਦਾ ਹੈ। ਪੇਟ ਫੁੱਲਿਆ ਰਹੇ ਤਾਂ ਅੰਤਾਂ ਵਿੱਚ ਗੈਸ ਹੋ ਸਕਦੀ ਹੈ। ਅੱਖਾਂ ਅੱਗੇ ਤਾਰੇ ਨਜ਼ਰ ਆਉਣ ਤਾਂ ਬਲੱਡ ਪ੍ਰੈਸ਼ਰ ਘਟ ਸਕਦਾ ਹੈ। ਸੁੰਘਣ ਦੀ ਤਾਕਤ ਘਟੇ ਤਾਂ ਦਿਮਾਗ ਦੀਆਂ ਨਸਾਂ ਕਮਜ਼ੋਰ ਹੋ ਸਕਦੀਆਂ ਹਨ। ਨੱਕ 'ਤੇ ਦਾਣੇ ਨਿਕਲਣ ਤਾਂ ਹਾਰਮੋਨਲ ਬੈਲੈਂਸ ਖਰਾਬ ਹੋ ਸਕਦਾ ਹੈ। ਰਾਤ ਨੂੰ ਪੈਰਾਂ ਵਿੱਚ ਜਲਨ ਹੋਵੇ ਤਾਂ ਬਲੱਡ ਸਰਕੂਲੇਸ਼ਨ ਕਮਜ਼ੋਰ ਹੈ।
ਪਿੱਠ ਵਿੱਚ ਅਕੜਨ ਹੋਵੇ ਤਾਂ ਪੋਟਾਸ਼ੀਅਮ ਦੀ ਕਮੀ ਹੋ ਸਕਦੀ ਹੈ। ਹਥੇਲੀਆਂ ਲਾਲ ਹੋ ਜਾਣ ਤਾਂ ਜਿਗਰ ਵਿੱਚ ਗਰਮੀ ਹੋ ਸਕਦੀ ਹੈ। ਸਵੇਰੇ ਉੱਠਣ ਹੀ ਚੱਕਰ ਆਉਣ ਤਾਂ ਬਲੱਡ ਸਰਕੂਲੇਸ਼ਨ ਘੱਟ ਹੋ ਸਕਦਾ ਹੈ। ਯਾਦਦਾਸ਼ਤ ਕਮਜ਼ੋਰ ਹੋਵੇ ਤਾਂ ਦਿਮਾਗ ਪੂਰੀ ਤਰ੍ਹਾਂ ਕੰਮ ਨਹੀਂ ਕਰ ਰਿਹਾ। ਭੁੱਖ ਨਾ ਲੱਗੇ ਤਾਂ ਮੈਟਾਬੋਲਿਜ਼ਮ ਸੁਸਤ ਹੋ ਸਕਦਾ ਹੈ। ਚਮੜੀ 'ਤੇ ਖੁਜਲੀ ਹੋਵੇ ਤਾਂ ਜਿਗਰ ਸਾਫ਼ ਨਹੀਂ ਹੋ ਸਕਦਾ। ਖਾਣ ਤੋਂ ਬਾਅਦ ਥਕਾਵਟ ਹੋਵੇ ਤਾਂ ਹਜ਼ਮੇ ਦਾ ਤੰਤਰ ਕਮਜ਼ੋਰ ਹੈ। ਗੂੜ੍ਹੇ ਰੰਗ ਦਾ ਪਿਸ਼ਾਬ ਆਵੇ ਤਾਂ ਸਰੀਰ ਵਿੱਚ ਪਾਣੀ ਦੀ ਕਮੀ ਹੈ। ਹੱਥ ਵਿੱਚ ਕੰਪਕਪੀ ਹੋਵੇ ਤਾਂ ਨਸਾਂ ਕਮਜ਼ੋਰ ਹੋ ਸਕਦੀਆਂ ਹਨ। ਸਾਹ ਫੁੱਲਣ ਲੱਗੇ ਤਾਂ ਫੇਫੜੇ ਠੀਕ ਤਰ੍ਹਾਂ ਕੰਮ ਨਹੀਂ ਕਰ ਰਹੇ। ਜ਼ਖਮ ਭਰਨ ਵਿੱਚ ਦੇਰ ਲੱਗੇ ਤਾਂ ਇਮਿਊਨਿਟੀ ਕਮਜ਼ੋਰ ਹੈ। ਨੀਂਦ ਨਾ ਆਵੇ ਤਾਂ ਦਿਮਾਗ ਕਿਸੇ ਪਰੇਸ਼ਾਨੀ ਵਿੱਚ ਹੈ। ਪਿੱਠ ਵਿੱਚ ਖਿਚਾਵ ਹੋਵੇ ਤਾਂ ਮੈਗਨੀਸ਼ੀਅਮ ਦੀ ਕਮੀ ਹੋ ਸਕਦੀ ਹੈ। ਪੇਟ ਵਿੱਚ ਲਗਾਤਾਰ ਗੈਸ ਬਣੇ ਤਾਂ ਖਾਣਾ ਠੀਕ ਤਰ੍ਹਾਂ ਹਜ਼ਮ ਨਹੀਂ ਹੋ ਰਿਹਾ। ਬੁੱਲ੍ਹ ਫਟਣ 'ਤੇ ਸਰੀਰ ਵਿੱਚ ਪਾਣੀ ਦੀ ਕਮੀ ਹੈ। ਇਨਸਾਨ ਨੂੰ ਇਨਸਾਨ ਤੋਂ ਦੂਰ ਕਰਨ ਵਾਲੀਆਂ ਦੋ ਚੀਜ਼ਾਂ ਹਨ, ਜ਼ੁਬਾਨ ਅਤੇ ਪੈਸਾ। ਨੱਕ ਤੋਂ ਖੂਨ ਆਵੇ ਤਾਂ ਉੱਚ ਬਲੱਡ ਪ੍ਰੈਸ਼ਰ ਦਾ ਸੰਕੇਤ ਹੋ ਸਕਦਾ ਹੈ। ਕਮਰ ਵਿੱਚ ਅਕੜਨ ਹੋਵੇ ਤਾਂ ਹੱਡੀਆਂ ਵਿੱਚ ਕੈਲਸ਼ੀਅਮ ਦੀ ਕਮੀ ਹੈ। ਜੇ ਸਿਰ ਵਿੱਚ ਅਕਸਰ ਦਰਦ ਰਹੇ ਤਾਂ ਬਲੱਡ ਪ੍ਰੈਸ਼ਰ ਵੱਧ ਰਿਹਾ ਹੋ ਸਕਦਾ ਹੈ। ਪੈਰਾਂ ਵਿੱਚ ਹਮੇਸ਼ਾ ਸੂਜਨ ਰਹੇ ਤਾਂ ਦਿਲ ਕਮਜ਼ੋਰ ਹੋ ਸਕਦਾ ਹੈ। ਹੱਥਾਂ ਦੀਆਂ ਉਂਗਲੀਆਂ ਸੁੰਨ ਹੋਣ ਤਾਂ ਖੂਨ ਗਾੜ੍ਹਾ ਹੋ ਸਕਦਾ ਹੈ। ਅੱਖਾਂ ਹੇਠਾਂ ਕਾਲੇ ਬਣੇ ਘੇਰੇ ਗੁਰਦੇ ਕਮਜ਼ੋਰ ਹੋ ਸਕਦੇ ਹਨ। ਸਵੇਰੇ ਦੰਦ ਖੱਟੇ ਲੱਗਣ ਤਾਂ ਜਿਗਰ ਕਮਜ਼ੋਰ ਹੋ ਸਕਦਾ ਹੈ। ਜੇ ਵਾਲ ਤੇਜ਼ੀ ਨਾਲ ਝੜਨ ਤਾਂ ਵਿਟਾਮਿਨ ਦੀ ਕਮੀ ਹੋ ਸਕਦੀ ਹੈ। ਪਿਸ਼ਾਬ ਕਰਦੇ ਸਮੇਂ ਜਲਨ ਹੋਵੇ ਤਾਂ ਯੂਰਿਕ ਐਸਿਡ ਵੱਧ ਸਕਦਾ ਹੈ। ਹੱਥਾਂ ਵਿੱਚ ਬਿਨਾਂ ਕਾਰਨ ਪਸੀਨਾ ਅਤੇ ਕੰਬਣ ਹੋਵੇ ਤਾਂ ਥਾਇਰਾਇਡ ਦੀ ਸਮੱਸਿਆ ਹੋ ਸਕਦੀ ਹੈ। ਹੱਡੀਆਂ ਅਤੇ ਜੋੜਾਂ ਤੋਂ ਆਵਾਜ਼ ਆਏ ਤਾਂ ਜੋੜਾਂ ਦੀ ਗਰੀਸ ਘੱਟ ਹੋ ਸਕਦਾ ਹੈ। ਚਿਹਰੇ 'ਤੇ ਬਿਨਾਂ ਕਾਰਨ ਵਾਲ ਆਉਣ ਤਾਂ ਹਾਰਮੋਨ ਵਿੱਚ ਗੜਬੜ ਹੋ ਸਕਦੀ ਹੈ। ਨਹੁੰ ਨੀਲੇ ਪੈ ਜਾਣ ਤਾਂ ਖੂਨ ਵਿੱਚ ਆਕਸੀਜਨ ਦੀ ਕਮੀ ਹੈ। ਸੌਣ ਤੋਂ ਬਾਅਦ ਮੂੰਹ ਵਿੱਚੋਂ ਲਾਰ ਵਗੇ ਤਾਂ ਸਾਹ ਪ੍ਰਣਾਲੀ ਕਮਜ਼ੋਰ ਹੋ ਸਕਦੀ ਹੈ। ਪੇਟ ਦੇ ਉੱਪਰਲੇ ਹਿੱਸੇ ਵਿੱਚ ਦਰਦ ਹੋਵੇ ਤਾਂ ਤੇਜ਼ਾਬ ਜਾਂ ਗੈਸ ਦੀ ਸਮੱਸਿਆ ਹੋ ਸਕਦੀ ਹੈ। ਖਾਣੇ ਦਾ ਸਵਾਦ ਚੰਗਾ ਨਾ ਲੱਗੇ ਤਾਂ ਮੂੰਹ ਵਿੱਚ ਬੈਕਟੀਰੀਆ ਵੱਧ ਸਕਦੇ ਹਨ। ਕੰਨਾਂ ਵਿੱਚ ਖੁਜਲੀ ਜਾਂ ਸੋਜਨ ਦੀ ਕਮੀ ਹੋਵੇ ਤਾਂ ਸੁਣਨ ਦੀ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ। ਸਿਰ ਦੇ ਇੱਕ ਪਾਸੇ ਦਰਦ ਹੋਵੇ ਤਾਂ ਮਾਈਗ੍ਰੇਨ ਹੋ ਸਕਦਾ ਹੈ। ਬਹੁਤ ਜ਼ਿਆਦਾ ਪਸੀਨਾ ਆਵੇ ਤਾਂ ਲੀਵਰ ਵਿੱਚ ਗਰਮੀ ਹੋ ਸਕਦੀ ਹੈ। ਖਾਣੇ ਤੁਰੰਤ ਬਾਅਦ ਸੌਣਾ ਸਿਹਤ ਲਈ ਠੀਕ ਨਹੀਂ। ਵਾਸ਼ਰੂਮ ਵਿੱਚ ਮੋਬਾਈਲ ਦੀ ਵਰਤੋਂ ਕਰਨੀ ਠੀਕ ਨਹੀਂ। ਜ਼ਿਆਦਾ ਸੌਣਾ ਮਨੁੱਖ ਨੂੰ ਅੰਦਰੋਂ ਕਮਜ਼ੋਰ ਕਰ ਦਿੰਦਾ ਹੈ। ਇਨਸਾਨ ਉਹਨਾਂ ਚੀਜ਼ਾਂ ਨਾਲ ਘੱਟ ਬਿਮਾਰ ਹੁੰਦਾ ਹੈ ਜੋ ਵਰਤਦਾ ਹੈ, ਪਰ ਉਹਨਾਂ ਗੱਲਾਂ ਨਾਲ ਵੱਧ ਬਿਮਾਰ ਹੁੰਦਾ ਹੈ ਜੋ ਉਹ ਅੰਦਰ ਹੀ ਅੰਦਰ ਸੋਚਦੇ ਰਹਿੰਦੇ ਹਨ। ਵਾਹਿਗੁਰੂ ਉੱਤੇ ਹਰੇਕ ਮਸਲਾ ਆਪਣਾ ਛੱਡ ਦਿਆ ਕਰੋ। ਵਾਹਿਗੁਰੂ ਸਾਨੂੰ ਸਿਹਤਮੰਦ ਰੱਖੇ ਅਤੇ ਹਰ ਬਿਮਾਰੀ ਤੋਂ ਦੂਰ ਰੱਖੇ। ਧੰਨਵਾਦ ਜੀ, ਮਿਲਾਂਗੇ ਅਗਲੀ ਵੀਡੀਓ ਵਿੱਚ।